Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਾਂ ਜਿਹੜੀ ਸਾਈਡ ਵਾਲੀ ਸਿਉਣ ਹੁੰਦੀ ਹੈ, ਇਹ ਕਿਸ ਤਰੀਕੇ ਦੇ ਨਾਲ ਲਾਈਏ, ਇਹਦਾ ਲਾਉਣ ਦਾ ਸਹੀ ਤਰੀਕਾ ਕੀ ਹੈਗਾ, ਤੇ ਤੁਹਾਨੂੰ ਅੱਜ ਆਪਾਂ ਦੱਸ ਦਿਆਂਗੇ। ਤੁਸੀਂ ਦੇਖੋ ਜੀ, ਆਪਾਂ ਤੇ ਜੇ ਇਹ ਸੀਨ ਸਹੀ ਨਹੀਂ ਲੱਗੀ ਹੁੰਦੀ, ਜਿਹੜੀ ਇਹ ਸੀਨ ਸਹੀ ਆਪਾਂ ਨੇ ਇਸ ਤਰ੍ਹਾਂ ਨਾ, ਕਈ ਵਾਰੀ ਆਪਣੇ ਭੈਣਾਂ ਇਸ ਤਰ੍ਹਾਂ ਰੱਖ ਕੇ ਐਂ ਜੋੜ ਕੇ ਲਾ ਦਿੰਦੀਆਂ ਇਹਨੂੰ, ਇਸ ਤਰ੍ਹਾਂ ਆਪਸ ਵਿੱਚ ਇਸ ਤਰ੍ਹਾਂ ਜੋੜ ਲੈਂਦੀਆਂ ਨੇ, ਜੋੜ ਕੇ ਤੇ ਇਹਨੂੰ ਸੀਨ ਲਾ ਦੇ। ਜਦੋਂ ਇਸ ਤਰ੍ਹਾਂ ਆਪਾਂ ਜੋੜ ਕੇ ਇਹਨੂੰ ਇਸ ਤਰ੍ਹਾਂ ਹੀ ਲਾ ਲੈਂਦੇ ਹਾਂ ਸੀਨ, ਤਾਂ ਜਿਹੜਾ ਬੈਕ ਵਾਲੀ ਸਾਈਡ ਹੈਗੀ ਉਹ ਆਪਣੀ ਆ ਦੇਖੋ ਜੀ, ਇੱਥੇ ਤੁਸੀਂ ਦੇਖੋ, ਆਪ ਨੋਟ ਕਰੋ, ਇਹ ਇੰਨੀ ਚੀਜ਼ ਆਪਣੀ ਜਦੋਂ ਇਹ ਵੱਧ ਗਈ, ਜਿਹੜੀ ਬੈਕ ਵਾਲੀ ਚੀਜ਼ ਵੱਧ ਗਈ, ਤਾਂ ਇਹਦੇ ਨਾਲ ਨਾ ਆਪਣੇ ਜਿਹੜੇ ਸੂਟ ਹੈਗਾ ਪਿੱਛੇ ਨੂੰ ਜਿਹੜਾ ਆਪਣਾ ਆਹ ਗਲਾ ਹੈਗਾ ਬੈਕ ਵਾਲਾ, ਯਾਨੀ ਕਿ ਜਿਹੜਾ ਫਰੰਟ ਵਾਲਾ ਗਲਾ ਹੈਗਾ, ਇਹ ਪਿੱਛੇ ਜਾਣ ਲੱਗ ਜਾਂਦਾ ਹੈ। ਇਹਦਾ ਮੇਨ ਕਾਰਨ ਇਹੀ ਹੁੰਦਾ ਗਾ ਵੀ ਆਪਣਾ ਜਿਹੜਾ ਗਲਾ, ਫਰੰਟ ਵਾਲਾ ਗਲਾ ਪਿੱਛੇ ਨੂੰ ਡਿੱਗਦਾ ਫਿਰ, ਤੇ ਆਪਣੀ ਜਿਹੜੀ ਫਿਟਿੰਗ ਆ ਉਹ ਵੀ ਸਹੀ ਨਹੀਂ ਆਉਂਦੀ ਹੈਗੀ ਗੀ। ਤੇ ਤੁਹਾਨੂੰ ਆਪਾਂ ਇਹਨੂੰ ਲਾਉਣ ਦਾ ਸਹੀ ਤਰੀਕਾ ਦੱਸ ਦਿਆਂਗੇ। ਤੇ ਤੁਸੀਂ ਦੇਖਿਓ ਜੀ, ਪਹਿਲਾਂ ਨਾ ਤੁਸੀਂ ਜਦੋਂ ਲਾਉਣੀ ਹੈ, ਇਹ ਲਾਉਣਾ, ਆਪਾਂ ਸੂਟ ਦੀ ਕਟਿੰਗ ਕਰਨੀ ਹੈ, ਉਦੋਂ ਤੁਸੀਂ ਆਪਾਂ ਜਦੋਂ ਚਾਕਾਂ ਦੀ, ਯਾਨੀ ਕਿ ਆਹ ਜਿਹੜਾ ਚਾਕਾਂ ਵਾਲਾ ਨਾਪ ਹੁੰਦਾ, ਇਹਨੂੰ ਰੱਖ ਦਿਆਂਗੇ ਆਪਾਂ। ਦੇਖੋ ਜੀ, ਇੱਥੇ ਨਾ, ਇੱਥੇ ਤੁਸੀਂ ਕੱਟ ਲਾ ਲਿਆ ਕਰੋ ਇਸ ਤਰ੍ਹਾਂ ਮਸ਼ੀਨ ਨਾਲ। ਕੱਟ ਲਾ ਕੇ ਨਾ ਤੁਸੀਂ ਇਹਨਾਂ ਦਾ ਯਾਨੀ ਕਿ ਸਹੀ ਰੱਖਿਆ ਕਰੋ। ਜਦੋਂ ਯਾਨੀ ਕਿ ਸਾਈਡ ਵਾਲੀ ਸਿਉਣ ਲਾਉਣੀ ਹੈ, ਇਹ ਦੋਨੇ ਕੱਟਾਂ ਨੂੰ ਇਸ ਤਰ੍ਹਾਂ ਮਿਲਾ ਲਿਆ ਕਰੋ। ਮਿਲਾ ਕੇ ਉਸ ਤੋਂ ਬਾਅਦ ਯਾਨੀ ਕਿ ਇਸ ਤਰ੍ਹਾਂ ਦੇਖਿਆ ਕਰੋ ਵੀ ਕੱਪੜਾ ਵੀ ਆਪਣਾ ਉਹ ਤਾਂ ਨਹੀਂ ਹੁੰਦਾ। ਇਸ ਤੋਂ ਬਾਅਦ ਤੁਸੀਂ ਦੇਖਿਆ ਕਰੋ, ਜਿਹੜਾ ਆਪਣਾ ਉੱਤੇ ਨਾ ਇਸ ਤਰ੍ਹਾਂ ਅੱਧਾ ਕੁ ਇੰਚ, ਅੱਧਾ ਪੌਣਾ ਇੰਚ, ਯਾਨੀ ਕਿ ਅੱਧੇ ਇੰਚ ਵਾਂਗੂ, ਅੱਧੇ ਇੰਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਵੀ ਕਈ ਵਾਰੀ ਇੱਥੋਂ ਕੱਪੜਾ ਵਧਣ ਲੱਗ ਜਾਂਦਾ ਆਹ ਚੀਜ਼ ਚੋਂ। ਦੇਖੋ ਜੀ, ਆਪਣੇ ਵੀ ਇੰਨਾ ਕੱਪੜਾ ਵਧਿਆ ਇਹ, ਤੁਹਾਨੂੰ ਆਪਾਂ ਚਾਕ ਨਾਲ ਨਿਸ਼ਾਨ ਵੀ ਲਾ ਕੇ ਦਿਖਾ ਦਿੰਦੇ ਹਾਂ। ਆਹ ਦੇਖੋ, ਇੰਨਾ ਕੱਪੜਾ ਵਧਿਆ ਹੋਇਆ ਉੱਪਰੋਂ, ਜੇ ਤੁਹਾਨੂੰ ਨਹੀਂ ਊਂ ਪਤਾ ਲੱਗਦਾ ਵੀਡੀਓ ਦੇ ਵਿੱਚ, ਇੰਨਾ ਕੱਪੜਾ ਇਹ ਵੱਧ ਗਿਆ। ਹੁਣ ਜੇ ਇੰਨੇ ਕੱਪੜੇ ਨੂੰ ਤੁਸੀਂ ਆਪ ਵੀ ਆਪਾਂ ਸੋਚਦੇ, ਜੇ ਆਪਾਂ ਇੰਨੇ ਕੱਪੜੇ ਨੂੰ ਇਸ ਤਰ੍ਹਾਂ ਵੀ ਨਾਲ ਹੀ ਕਰਕੇ ਰੱਖ ਦਿੰਦੇ ਆ, ਫਿਰ ਆਪਣਾ ਬੈਕ ਵਾਲਾ ਪੀਸ ਵੱਧ ਜਾਂਦਾ, ਫਰੰਟ ਵਾਲਾ ਘੱਟ ਜਾਂਦਾ। ਫਰੰਟ ਵਾਲਾ ਜੇ ਆਪਾਂ ਜਦੋਂ ਆਹ ਵਾਲੀ ਸੀਨ ਲਾਉਣੀ ਹੈਗੀ, ਆਹ ਵਾਲੀ ਆ ਦੇਖੋ ਜੀ, ਆਪਾਂ ਪਲੋਈ ਪਾ ਲਈ, ਇਹਦੇ ਕਰਕੇ ਵੀ ਜਿਹੜਾ ਹੁੰਦਾ ਜਦੋਂ ਆਪਣਾ ਕੱਪੜਾ ਇਕੱਠਾ ਹੋ ਜਾਂਦਾ, ਇਹਦੇ ਵਿੱਚ ਅੱਧਾ ਇੰਚ ਕੱਪੜਾ ਇਕੱਠਾ ਹੋ ਜਾਂਦਾ। ਇਹਦੇ ਕਰਕੇ ਅੱਧਾ ਇੰਚ ਯਾਨੀ ਕਿ ਜਿਹੜਾ ਫਰੰਟ ਵਾਲਾ ਪੀਸ ਆ ਉਹ ਘੱਟ ਜਾਂਦਾ ਤੇ ਬੈਕ ਵਾਲਾ ਵੱਧ ਜਾਂਦਾ। ਤੇ ਜੇ ਹੁਣ ਆਪਾਂ ਦੋਨੋਂ ਪੀਸ ਫਿਰ ਜਦੋਂ ਆਪਾਂ ਨਾ ਬਰਾਬਰ ਰੱਖ ਕੇ ਇਹਨਾਂ ਦੋਨਾਂ ਨੂੰ ਬਰਾਬਰ ਰੱਖਣਾ, ਇਸ ਤਰ੍ਹਾਂ ਦੇਖੋ ਜੀ, ਆਪਾਂ ਜਿਹੜਾ ਇਹ ਅੱਧਾ ਇੰਚ ਹੈ ਇਹਨੂੰ ਵਧੇ ਨੂੰ ਇਸ ਤਰ੍ਹਾਂ ਹੀ ਰੱਖਣਾ, ਜਾਂ ਤੁਸੀਂ ਇਹਨੂੰ ਨਾ ਜਦੋਂ ਆਪਾਂ ਸਿਉਣ ਲਾਉਣੀ ਹੈ ਇਹ ਤੋਂ ਪਹਿਲਾਂ ਇਹਦੀ ਕਟਿੰਗ ਵੀ ਕਰ ਸਕਦੇ ਆਪਾਂ। ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲਿਆ ਕਰੋ, ਤੁਸੀਂ ਇਹਨੂੰ ਕੱਟ ਲਿਆ ਕਰੋ, ਨੀਚੇ ਨਾ ਟੇਬਲ ਤੇ ਜਾਂ ਨੀਚੇ ਵਿਛਾ ਕੇ ਇੰਨਾ ਕੱਪੜੇ ਨੂੰ ਇਸ ਤਰ੍ਹਾਂ ਲਾ ਦਿਆ ਕਰੋ। ਆਹ ਦੇਖੋ ਜੀ, ਇੰਨਾ ਕੱਪੜਾ ਆਪਾਂ ਹੈ ਇਹ ਲਾਤਾ। ਫਿਰ ਤੁਸੀਂ ਦੇਖੋ ਜੀ, ਆਹ ਵਾਲੀ ਚੀਜ਼ ਤੇ, ਜਿਹੜਾ ਆਹ ਵਾਲੀ ਚੀਜ਼ ਤੇ ਵਧਿਆ ਹੁੰਦਾ, ਇਹਨੂੰ ਕੱਪੜੇ ਨੂੰ ਵੀ ਇਸ ਤਰ੍ਹਾਂ ਰੱਖਿਆ ਕਰੋ। ਕਿਉਂ ਜਦੋਂ ਆਪਾਂ ਆਹ ਵਾਲੀ ਪਲੋਈ ਪਾਉਣੀ ਆ, ਆਹ ਵਾਲੀ ਪਲੋਈ ਪਾਉਣੀ ਆ, ਇਹਦੇ ਵਿੱਚ ਆਹ ਵਾਲੀ ਚੀਜ਼ ਵੀ ਯਾਨੀ ਕਿ ਇਹ ਵੀ ਫਰੰਟ ਵਾਲੀ ਚੀਜ਼ ਘਟਦੀ ਹੈਗੀ। ਆਹ ਦੇਖੋ, ਇੰਨਾ ਚੀਜ਼ ਘਟ ਗਈ। ਇਹਨੂੰ ਵੀ ਤੁਸੀਂ ਕੱਟ ਸਕਦੇ ਹੋ, ਜੇ ਨਹੀਂ ਕੱਟਣਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਰੱਖ ਲਿਆ ਕਰੋ, ਐਂ ਵੀ ਥੋੜ੍ਹਾ ਜਿਹਾ ਆਈਡੀਆ ਜ਼ਰੂਰ ਲਾ ਲਿਆ ਕਰੋ, ਚਾਕ ਦੇ ਨਾਲ ਨਿਸ਼ਾਨ ਲਾ ਲਿਆ ਕਰੋ ਇਸ ਤਰ੍ਹਾਂ ਵੀ ਆਪਾਂ ਇੱਥੋਂ ਤੱਕ ਹੀ ਜਿਹੜਾ ਫਰੰਟ ਵਾਲਾ ਪੀਸ ਆ ਉਹ ਇੱਥੋਂ ਤੱਕ ਹੀ ਰੱਖਣਾ ਗਾ।
ਤੇ ਹੁਣ ਆਪਾਂ ਇਹਦੇ ਤੇ ਸੀਨ ਲਾਵਾਂਗੇ। ਜਿਹੜੀ ਆਹ ਵਾਲੀ ਸੀਨ ਹੈ, ਇਹ ਵੀ ਤੁਹਾਨੂੰ ਆਪਾਂ ਦੱਸ ਦੇਣੀ, ਇਹ ਆਪਾਂ ਕਿੰਨੀ ਲਾਉਣੀ ਹੈਗੀ। ਜੇ ਤਾਂ ਤੁਹਾਡਾ ਵੀ ਯਾਨੀ ਕਿ ਤੁਸੀਂ ਹੈਵੀ ਹੈ ਨਾਪ, ਜ਼ਿਆਦਾ ਹੈਵੀ ਹੈ, ਕਈ ਵਾਰੀ ਆਪਣੀ ਯਾਨੀ ਕਿ ਛਾਤੀ ਜ਼ਿਆਦਾ ਹੈਵੀ ਹੁੰਦੀ ਹੈ, ਤਾਂ ਫਿਰ ਤੁਸੀਂ 2.5 ਇੰਚ ਤੱਕ, ਇਸ ਤਰ੍ਹਾਂ 2.5 ਇੰਚ ਤੱਕ ਇੱਥੋਂ ਸਿੱਧੀ ਰੱਖ ਲਿਆ ਕਰੋ ਇਸ ਤਰ੍ਹਾਂ। ਜੇ ਨਾਰਮਲ ਹੈਗੀ ਤਾਂ ਤੁਸੀਂ 2 ਇੰਚ ਤੱਕ, ਤੇ ਜੇ ਤੁਸੀਂ ਜਮਾਂ ਹੀ ਯਾਨੀ ਕਿ ਪਤਲੇ ਹੋਗੇ ਵੀ, ਤੇ ਫਿਰ ਤੁਸੀਂ 1.5 ਇੰਚ ਤੱਕ, ਇੱਥੋਂ 1.5 ਇੰਚ ਤੱਕ ਸਿੱਧੀ ਸੀਨ ਲਾ ਕੇ ਉਸ ਤੋਂ ਬਾਅਦ ਜਿਹੜੀ ਆਹ ਵਾਲੀ ਗਲਾਈ ਹੈਗੀ, ਆਹ ਵਾਲੀ ਤੁਸੀਂ ਇਸ ਤਰ੍ਹਾਂ ਗਲਾਈ ਇਹਦੇ ਨਾਲ ਮਿਲਾ ਦੇਣੀ ਹੈ ਇਸ ਤਰ੍ਹਾਂ। ਤੇ ਨਹੀਂ ਤੁਸੀਂ 2, 2.5 ਇੰਚ ਤੱਕ, ਜੇ ਜ਼ਿਆਦਾ ਹੈਵੀ ਹੋ ਤਾਂ 2.5 ਇੰਚ ਤੱਕ, ਨਹੀਂ 2 ਇੰਚ ਤੱਕ, ਤੇ ਨਹੀਂ ਜੇ ਬਾਹਲੇ ਪਤਲੇ ਹੋਗੇ ਤਾਂ ਤੁਸੀਂ 1 ਇੰਚ, 1.5 ਇੰਚ ਤੱਕ, ਅੱਧੇ ਅੱਧੇ ਇੰਚ ਦਾ ਆਪਾਂ ਫਰਕ ਪਾ ਦੇਣਾ। ਜੇ ਆਪਾਂ ਮੀਡੀਅਮ ਆਗੇ ਜਾਂ ਨਾ ਹੈਵੀ ਹੈ ਨਾ ਭਾਰ ਹੋਵਾਂਗੇ, ਫਿਰ 2 ਇੰਚ ਤੱਕ ਯਾਨੀ ਕਿ ਆਪਾਂ ਸਿੱਧੀ ਸੀਨ ਲਾਵਾਂਗੇ। 2 ਇੰਚ ਵਾਲੀ ਸੀਨ ਵੀ ਸਿੱਧੀ ਲਾ ਕੇ ਉਸ ਤੋਂ ਬਾਅਦ ਯਾਨੀ ਕਿ ਆਪਾਂ ਜਿਹੜੀ ਆਪਣੀ ਆ ਫਿਟਿੰਗ ਵਾਲਾ ਉਹ 2 ਇੰਚ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਥੋੜਾ ਆਪਾਂ ਇੱਥੇ ਕਈ ਨਿਸ਼ਾਨ ਲਾਤੇ, ਇਸ ਤੋਂ ਪਤਾ ਨਹੀਂ ਕਈ ਵਾਰ ਨਹੀਂ ਲੱਗਦਾ, ਆਪਾਂ ਤੁਹਾਨੂੰ ਵੈਸੇ ਬੋਲ ਕੇ ਵੀ ਦੱਸਤਾ ਵੀ ਇੱਥੋਂ ਤੱਕ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਸਕਦੇ ਹੋਗੇ। ਹਰ ਇੱਕ ਦੇ ਆਪਾਂ ਕਹਿ ਦਈਏ ਨਾ, ਹਰੇਕ ਦਾ ਇੱਕ ਨਾਪ, ਹਰੇਕ ਦਾ ਇੱਕ ਨਾਪ ਨਹੀਂ ਹੁੰਦਾ ਹੈਗਾ, ਨਾ ਤਾਂ ਹਰੇਕ ਸੂਟ ਦਾ ਇੱਕ ਨਾਪ ਹੋਵੇ, ਵੀ ਹਰ ਇੱਕ ਦਾ ਅਲੱਗ-ਅਲੱਗ ਨਾਪ ਹੁੰਦਾ ਹੈ। ਕਿਸੇ ਦਾ ਤੀਰਾ ਯਾਨੀ ਕਿ ਜ਼ਿਆਦਾ ਆਉਂਦਾ ਹੈ, ਕਿਸੇ ਨੂੰ ਮੋਢਾ ਜ਼ਿਆਦਾ ਆਉਂਦਾ ਹੈ, ਕਿਸੇ ਦੀ ਛਾਤੀ ਜ਼ਿਆਦਾ ਭਾਰੀ ਹੁੰਦੀ ਹੈ, ਕਿਸੇ ਦੀ ਹਲਕੀ ਯਾਨੀ ਕਿ ਪਤਲੀ ਹੁੰਦਾ ਕੋਈ, ਤੇ ਹਰ ਇੱਕ ਦਾ ਆਪੋ ਆਪਣਾ ਹਿਸਾਬ ਕਿਤਾਬ ਹੈਗਾ। ਤੇ ਹੁਣ ਤੁਹਾਨੂੰ ਆਪਾਂ ਇਹ ਦੱਸ ਦਿਆਂਗੇ, ਇਹ ਆਪਣੀ ਜਿਹੜੀ ਫਿਟਿੰਗ ਹੈਗੀ, ਇਹ ਆਪਣਾ 18 ਇੰਚ ਹੈ। ਇਹ ਯਾਨੀ ਕਿ ਨਾ ਤਾਂ ਮੀਡੀਅਮ ਸਾਈਜ਼ ਹੈ, ਨਾ ਤਾਂ ਵੀ ਕੋਈ ਜ਼ਿਆਦਾ ਹੈਵੀ ਹੈ ਤੇ ਨਾ ਹੀ ਪਤਲਾ ਹੈਗਾ। ਉਹਦੇ ਹਿਸਾਬ ਦੇ ਨਾਲ ਆਪਾਂ ਇਹ ਇੱਥੋਂ ਤੱਕ ਸਿੱਧੀ ਲੈ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਗਲਾਈ ਦੇਵਾਂਗੇ ਇਸ ਤਰ੍ਹਾਂ, ਇੱਧਰ ਨੂੰ ਅੰਦਰ ਨੂੰ ਸੀਨ ਕਰਾਂਗੇ। ਤੇ ਹੁਣ ਜਿਹੜਾ ਆਪਾਂ ਆਹ ਚਾਕ ਦੇ ਨਾਲ ਯਾਨੀ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ, ਇਸ ਤਰ੍ਹਾਂ ਮਿਲਾ ਕੇ ਸੀਨ ਲਾਵਾਂਗੇ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਯਾਨੀ ਕਿ ਸੀਨ ਲਾ ਸਕਦੇ ਹੋਗੇ। ਇਹਦੇ ਨਾਲ ਨਾ ਤਾਂ ਆਪਾਂ ਜੇ ਇਸ ਤਰੀਕੇ ਦੇ ਨਾਲ ਸੀਨ ਲਾਵਾਂਗੇ ਨਾ, ਉੱਪਰੋਂ ਆਪਾਂ ਜਿਹੜਾ ਅੱਧਾ ਇੰਚ ਤੁਹਾਨੂੰ ਦੱਸਤਾ, ਜਿਹੜਾ ਆਪਾਂ ਕੱਪੜਾ ਕੱਟਿਆ, ਅੱਧਾ ਇੰਚ ਕੱਪੜਾ ਕੱਟ ਲਾਂਗੇ ਜਦੋਂ ਉੱਪਰੋਂ ਇਸ ਤਰ੍ਹਾਂ, ਤੇ ਨਾ ਤਾਂ ਆਪਾਂ ਯਾਨੀ ਕਿ ਆਪਣਾ ਕਮੀਜ਼ ਪਿੱਛੇ ਨੂੰ ਡਿੱਗੇ, ਤੇ ਨਾ ਹੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਜਾਂ ਫਰੰਟ ਵਾਲਾ ਗਲਾ ਪਿੱਛੇ ਨੂੰ ਜਾਵੇ, ਤੇ ਨਾ ਹੀ ਸਾਈਡ ਜੀ ਨੂੰ ਡਿੱਗੇ, ਵੀ ਜਮਾਂ ਸਹੀ ਆਉਂਦਾ ਆਪਣੇ ਸੂਟ ਦਾ ਨਾਪ। ਕਈ ਵਾਰ ਨਾ ਇੱਕ ਸਾਈਡ ਨੂੰ ਵੀ ਡਿੱਗਣ ਲੱਗ ਜਾਂਦਾ ਗਲਾ ਜਾਂ, ਤੇ ਮੋਢੇ ਤੇ ਇੱਕ ਸਾਈਡ ਨੂੰ ਹੋ ਜਾਂਦਾ, ਤੇ ਜਾਂ ਫਿਰ ਕਈ ਵਾਰੀ ਜਿਹੜਾ ਫਰੰਟ ਵਾਲਾ ਗਲਾ ਹੁੰਦਾ ਪਿੱਛੇ ਡਿੱਗਣ ਲੱਗ ਜਾਂਦਾ, ਪਿੱਛੇ ਜਿਹੇ ਨੂੰ ਹੋ ਜਾਂਦਾ। ਤੇ ਜੇ ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ ਤਾਂ ਦੋਨਾਂ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਤੇ thank you ਜੀ, ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। Thank you once again, bye bye.